ਹੁਣ ਆਪਾਂ ਆ ਗਏ ਆ ਜੀ ਗੁਰਦੁਆਰਾ ਮੰਜੀ ਸਾਹਿਬ, ਭਰਤਗੜ੍ਹ ਸਾਹਿਬ, ਪਾਤਸ਼ਾਹੀ ਨੌਵੀਂ ਪਹਿਲਾ ਪੜਾਅ, ਤੇ ਚੱਲਦੇ ਹਾਂ ਗੁਰਦੁਆਰੇ ਦਰਸ਼ਨ ਕਰਨ। ਚਲੋ ਆਪਾਂ ਦਰਸ਼ਨ ਕਰਕੇ ਆਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਆ ਸਾਥੀ ਗਏ ਨਹੀਂ ਗੁਰਦੁਆਰੇ ਮੱਥਾ ਟੇਕਣ, ਪਤਾ ਨਹੀਂ ਕੀ ਕਰੀ ਜਾਂਦੇ ਆ। ਇੱਥੇ ਬਹਿ ਕੇ ਝੂਟੇ ਲੈਣ, ਗੁਰਦੁਆਰੇ ਮੱਥਾ ਟੇਕ ਕੇ ਕਿਉਂ ਨਹੀਂ ਆਏ?
ਟੇਕ ਆਏ।
ਟੇਕ ਆਏ।
ਆ ਦੇਖੋ, ਟੇਕ ਲਿਆ ਨਾ ਮੱਥਾ ਆਪਾਂ। ਸੋ ਗਿਆ।
ਹਾਂਜੀ ਜੀ, ਹੁਣ ਆਪਾਂ ਝੂਟੇ ਲਈ ਜਾਂਦੇ ਬੈਠੇ ਤਿੰਨੋਂ ਜਾਣੇ, ਬੱਦਲ ਫੁੱਲ ਮਜ਼ੇ ਕਰਦੇ ਪਏ ਆ।
ਬੱਦਲ ਗਰਜਦਾ ਪਿਆ, ਬੱਦਲ ਗਰਜਦਾ ਪਿਆ।
ਉਹ ਨਾ, ਬਸ ਬਸ ਬਸ।
ਬਸ ਬਸ ਜਾ ਤੇਜ਼ ਨਾ ਕਰ, ਮੈਨੂੰ ਡਰ ਲੱਗਦਾ। ਇੰਨਾ ਡਰ ਤਾਂ ਚੰਡੋਲ ਚ ਨੀ ਲੱਗਦਾ ਜਿੰਨਾ ਇੱਥੇ ਲੱਗਦਾ ਪਿਆ।
ਉਹ ਨਾ ਕਰ, ਝੂਟਾ ਥੱਲੇ ਆ ਜਾਣਾ ਆਪਾਂ ਥੱਲੇ।
ਉਹ ਸਾਥੀ ਨਾ ਕਰ ਯਾਰ,
ਮੈਂ ਤਾਂ ਕੁਝ ਕੀਤਾ ਵੀ ਨਹੀਂ ਹੁਣ।
ਹੋਰ ਲੰਮੇ ਪੈ ਜਾਈਏ।
ਉਹ ਕੰਮ ਹੀ ਹੋਣੇ ਹੁਣ ਲੰਬੇ ਪੈਰ ਵਾਲੇ।
ਆਹ ਕੰਮ ਬੱਲਿਆ ਔਖਾ ਈ।
ਆਹ ਕੰਮ ਮਿਲਿਆ ਕੇ
ਇਸ ਵਾਰੀ ਫੇਰ ਤੇਰੇ ਰਿਐਕਸ਼ਨ ਚੈੱਕ ਕਰਾਂਗੇ ਕਿਸ਼ਤੀ ਵਿੱਚ ਬੈਠ ਕੇ,
ਜਦੋਂ ਸੁਮ ਕਰਕੇ ਉੱਪਰ ਨੂੰ ਗਈ ਕਿਸ਼ਤੀ।
ਨਾਲ ਤੇ ਚੀਕਾਂ ਮਾਰਨੀਆਂ।
ਲੱਗੀ ਹੁੰਦੀ ਆ।
ਇੱਥੇ ਜੀ ਲੱਗ- ਇੱਥੇ ਜੇ ਲੱਗੀ ਹੋਈ ਝੂਟੇ, ਇੱਥੇ ਜੇ ਝੂਟੇ ਲੱਗੇ ਹੋਏ ਆਪਾਂ ਜ਼ਰੂਰ ਜਾਵਾਂਗੇ, ਨਹੀਂ ਤਾਂ ਫਿਰ ਜਦੋਂ ਆਪਣੇ ਘਰ ਦੇ ਕੋਲ ਮੇਲੇ ਲੱਗਦੇ ਇੰਨੇ ਸਾਰੇ, ਵਰਧਮਾਨ ਹੋ ਗਿਆ, ਦਰੇਸੀ ਹੋ ਗਿਆ, ਬੱਤੀ ਸੈਕਟਰ ਹੋ ਗਿਆ, ਫਿਰ ਹੋਰ ਦਮੋਰੀਆ ਪੁਲ ਦੇ ਕੋਲ ਸਾਰੇ ਪਾਸੇ ਜਾ ਕੇ ਆਵਾਂਗੇ, ਘੁੰਮ ਫਿਰ ਕੇ ਆਵਾਂਗੇ ਸਾਰੇ ਪਾਸੇ।
ਪੀ ਵੀ ਆਰ ਹੋ ਗਿਆ। ਉਹ ਆਪਾਂ ਚੱਕ ਪੈਰ ਉੱਪਰ।
ਆਹ ਦੇਖੋ ਜੀ, ਚੈੱਕ ਕਰੋ। ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਜੀ ਬਾਬਾ ਬੁੱਢਾ ਸ਼ਾਹ ਜੀ ਗੁਰਦੁਆਰੇ। ਇੱਧਰ ਆਪਣੀ ਬੱਸ ਲੱਗ ਗਈ ਆ, ਪਾਰਕ ਹੋ ਗਈ। ਤਾਂ ਚਲੋ ਚਲੀਏ ਅੱਗੇ ਨੂੰ। ਇੱਕ ਸਾਡਾ ਸਾਥੀ ਚਲ ਗਿਆ ਗੁਰਬਾਜ ਦੇ ਨਾਲ, ਲਖਪ੍ਰੀਤ ਸਿੰਘ, ਉਹ ਜਾਂਦਾ ਅੱਗੇ। ਆ ਮਾਮਾ ਜੀ ਹੋਣੀ। ਤੇ ਇਹ ਕੁੜੀ ਕਹਿੰਦੀ ਜਿੱਥੇ ਆਪਾਂ ਥੱਲੇ ਤੁਹਾਨੂੰ ਦਿਖਾਈ ਨੀ ਨਹਿਰ ਨੀਲੋ, ਜਿਹੜੀ ਉਹ ਨੀਲੀ ਨਹਿਰ ਸੀ, ਮੈਨੂੰ ਨਾਮ ਪਤਾ ਨਹੀਂ ਹੁਣ ਕੀ ਉਹਦਾ, ਤੇ ਸ਼ਾਇਦ ਸਰਸਾ ਨਦੀ ਆ ਉਹ। ਤੇ ਕਹਿੰਦੀ ਉੱਥੇ ਤੱਕ ਆਪਾਂ ਵਾਪਸ ਜਾ ਕੇ ਆਪਾਂ ਫੇਰ ਗੁਰਦੁਆਰੇ ਮੱਥਾ ਟੇਕਦੇ ਆ। ਉਹ ਮੈਂ ਕਿਹਾ ਭਰਾਵਾ ਇੰਨੀ ਨੀਚੇ ਕਿਹਨੇ ਜਾਣਾ, ਮੁੜ ਕੇ ਉੱਪਰ ਪਹਾੜ ਚੜ੍ਹਦੇ ਹੀ ਬੱਸ ਹੋ ਜਾਣੀ ਆ, ਹਨਾ ਵੀ ਪਹਾੜ ਹੀ ਆ ਇਹ, ਪਹਾੜ ਹੀ ਚੜ੍ਹਦੇ ਪਏ ਤੁਸੀਂ, ਹੋਰ ਕੀ ਕਰ ਦੋਗੇ। ਚਲੋ ਜੀ ਆ ਗਏ ਆ ਜੀ ਫੇਮਸ ਪੱਪੂ ਘੋਟੇ ਵਾਲਾ, ਇਹਦਾ ਵੀ ਇੱਥੇ ਸਟਾਲ ਲੱਗਾ ਹੋਣਾ, ਹੁਣ ਤਾਂ ਚੱਲ ਗਿਆ।
ਸਾਹਿਬ ਦਾ ਕਬਰਿਸਤਾਨ ਹੈ ਇਹ।
ਇਹ ਕਬਰਿਸਤਾਨ ਹੈ ਜੀ ਕੀਰਤਖੰਡ ਸਾਹਿਬ। ਆ ਗੁਰਬਾਜ ਵਰਗਾ ਨੀ ਲੱਗਦਾ ਛੋਟਾ ਜਿਹਾ ਬਾਬਾ ਸਾਈਂ ਬੁੱਢਾ ਸ਼ਾਹ ਜੀ।
ਸ਼ੇਰਾਂ ਨੇ ਰਖਵਾਲੀ ਕੀਤੀ ਸੀ ਇੱਥੇ।
ਹਾਂਜੀ,
ਸ਼ੇਰਾਂ ਨੇ ਰਖਵਾਲੀ ਕੀਤੀ ਸੀ, ਅਸੀਂ ਆਏ ਸੀ ਨਾ।
ਆਹ ਬਾਈ ਕੀਤਾ ਜੀ ਹੁਣ ਆਪਾਂ ਇੱਥੋਂ ਮੋਰ ਪੰਖ ਆਰ ਵਨ ਫਾਈਵ ਤੇ ਐਗਜ਼ੌਸਟ ਲਵਾਇਆ ਹੋਇਆ, ਕਿੰਨੀ ਆਵਾਜ਼ ਆਉਂਦੀ ਪਈ ਆ।
ਇਹਦਾ ਵਾ ਐਸਸੀ ਦਾ ਲਗਾ
ਐਸਸੀ ਦਾ ਲਵਾਇਆ ਹੋਇਆ ਐਗਜ਼ੌਸਟ ਵੀਰੇ ਨੇ।
ਸੌ ਰੁਪਏ ਵਾਲਾ।
ਤੇ ਕੁਲਚਾ ਖਾਈਏ ਹੁਣ ਤੇ ਫਿਰ ਚੱਲਦੇ ਆ।
ਤਿੱਖਾ ਕਰਦੀ, ਤਿੱਖਾ ਕਰਦੀ, ਤਿੱਖਾ।
ਗਲਾ ਯਾਰ ਤੇਰਾ ਅੱਗੇ ਖਰਾਬ ਆ, ਤੂੰ ਕੁਲਚੇ ਖਾਣ ਲੱਗਾ ਫੇਰ ਦੁਬਾਰਾ। ਹੁਣ ਜੀ ਸਿੱਧੀ ਚੜਾਈ ਆ ਉੱਪਰ ਨੂੰ ਇੱਧਰ, ਤੇ ਇੱਥੇ ਡਰਾਈਵਿੰਗ ਕਰਨੀ ਬੜੀ ਔਖੀ ਆ। ਆ ਦੇਖੋ ਪਹਾੜ। ਹਾਂਜੀ, ਹੁਣ ਆਪਾਂ ਪਹੁੰਚ ਗਏ ਜੀ ਬਾਬਾ ਗੁਰਦਿੱਤਾ ਜੀ ਗੁਰਦੁਆਰੇ।
ਗਿਰੋ ਗਿਰੋ ਗਿਰੋ।
ਪਹਿਲਾਂ ਥੱਲੇ ਕੁਛ ਆ ਗਿਆ, ਡਿੱਗਣ ਲੱਗਾ ਸੀ, ਬਚ ਗਿਆ।
ਉਹ ਬਾਂਦਰ ਆ ਗਿਆ, ਬਾਂਦਰ, ਉਹ ਬਾਂਦਰ ਆ ਗਿਆ, ਬਾਂਦਰ, ਉਹ ਬਾਂਦਰ, ਬਾਂਦਰ, ਬਾਂਦਰ ਆ ਗਿਆ, ਆ ਗਿਆ, ਆ ਗਿਆ।
ਚੱਲ ਕਿੱਥੋਂ ਤੈਨੂੰ ਫੜਾਵਾਂ, ਆਇਆ ਕਿੱਥੋਂ ਆਇਆ, ਚੱਲ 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 ਆਇਆ ਇੱਧਰ ਨੂੰ ਹੋ ਰੋ, ਪਰਸ ਵਾਲੋ ਜੇਬ ਚ। ਅੱਗੇ ਅਸੀਂ ਤੇਰੀ ਬਰਾਦਰੀ ਦਾ
ਆ ਮੇਰੀ ਬਰਾਦਰੀ ਦਾ, ਮੈਂ ਹੀ ਮੌਂਕੀ, ਉਹ ਵੀ।
ਅੱਗੇ ਅਸੀਂ ਆਏ ਸੀ ਇੱਕ ਵਾਰੀ ਗੁਰਦੁਆਰੇ ਇੱਧਰ, ਤੇ ਉਦੋਂ ਏਦੀ ਕਿਸੇ ਦਾ ਨਾ ਪਰਸ ਲੈ ਗਿਆ ਸੀਗਾ ਖਿੱਚ ਕੇ ਬਾਂਦਰ, ਤੇ ਉਹ ਲੈ ਕੇ ਪਹਾੜ ਨੀਚੇ ਉਤਰ ਗਿਆ ਸੀ। ਸੈਲਫੀ ਸਟਿੱਕ ਨਾਲ ਹੀ ਵਧੀਆ ਬਣਦਾ ਵਲੌਗ ਉਦਾਂ, ਜਿੰਨਾ ਮਰਜ਼ੀ ਆਪਾਂ ਉੱਪਰ ਚੱਕ ਸਕਦੇ ਆ।
ਤੇਰੀ ਬਣੀਆਂ ਉਹ ਛੋਟਾ।
ਚਲੋ ਸੰਗਤੋ, ਇਹ ਆ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਬਾਬਾ ਗੁਰਦਿੱਤਾ ਜੀ ਦਾ, ਤੁਸੀਂ ਪੋਸਟ ਕਰਕੇ ਇੱਥੇ ਪੜ੍ਹ ਲਿਓ। ਤੇ ਹੁਣ ਆਪਾਂ ਚੱਲਦੇ ਆ ਅੰਦਰ।
ਹਾਂ, ਹੋਰ
ਗੁਰਦੁਆਰਾ ਤੀਰ ਸਾਹਿਬ ਨੂੰ ਜਾਣਾ ਪਹਿਲਾਂ ਆਪਾਂ, ਉਸ ਤੋਂ ਬਾਅਦ ਇੱਧਰ ਆਣਾ ਵਾ। ਪਹਿਲਾਂ ਜਲ ਛਕ ਲੈਂਦੇ ਠੰਡਾ। ਆਇਆ ਜੀ ਮੇਰੀ ਡ੍ਰੀਮ ਕਾਰ, ਡ੍ਰੀਮ ਪਿੱਕਾ ਕਹਿ ਸਕਦੇ ਆ ਆਪਾਂ ਇਹਨੂੰ, ਇਸੁਜ਼ੂ। ਕਿੰਨਾ ਘੈਂਟ ਲੱਗਦਾ ਵਾ। ਇਹਦਾ ਫਾਇਦਾ ਇਹ ਆ, ਅੱਗੇ ਚਾਰ ਬੰਦੇ ਜਾਂ ਪੰਜ ਬੰਦੇ ਬਹਿ ਜਾਓ ਤੇ ਪਿੱਛੇ ਜਿੰਨਾ ਮਰਜ਼ੀ ਸਮਾਨ ਲੋਡ ਕਰ ਲਓ। ਤੇ ਆਪਾਂ ਨੂੰ ਤਾਂ ਇਹੀ ਪਸੰਦ ਆ, ਜਦੋਂ ਵੀ ਲਾਈਫ ਟਾਈਮ ਆਪਾਂ ਕਦੀ ਕਰਾਂਗੇ ਬਾਏ ਤੇ ਉਦੋਂ ਇਹੀ ਕਰਾਂਗੇ ਕਾਰ।
ਆ ਲੱਕੀ, ਉਹਦੇ ਲੱਕੀ, ਉਹਦੇ ਲੱਕੀ,
ਉਹ ਲੱਕੀ ਕਿੱਥੇ ਚੜ ਗਿਆ ਤੂੰ?
ਉੱਧਰ ਉੱਧਰ ਥੱਲੇ ਲੱਕੀ,
ਉਹ ਦੇਖਦਾ ਪਿਆ।
ਲੱਕੀ, ਲੱਕੀ।
ਸਾਰੇ ਆਵਾਜ਼ਾਂ ਮਾਰਦੇ ਲੱਕੀ ਲੱਕੀ। ਛੋਟਾ ਜਿਹਾ ਬੱਚਾ ਦੇਖੋ ਬਾਂਦਰ ਦਾ।
ਇੱਧਰ ਨੂੰ ਭੱਜਦਾ ਆਂਦਾ ਪਿਆ ਸੀਗਾ। ਆਹ ਦੇਖੋ ਛੋਟਾ ਜਿਹਾ ਕਿੱਦਾਂ ਲਟਕਦਾ ਪਿਆ।
ਉਹ ਚਲੋ ਮੋਰੇ ਆ।
ਆਹ ਦੇਖੋ ਜੀ ਸਾਹਮਣੇ ਦਾ ਵਿਊ ਹੁਣ ਗੁਰਦੁਆਰਾ ਸਾਹਿਬ ਦਾ। ਥੱਲੇ ਨੂੰ ਆਪਾਂ ਪੌੜੀਆਂ ਉੱਤਰ ਕੇ ਜਾਣਾ ਵਾ। ਸਾਰੇ ਸਾਡੇ ਬੰਦੇ ਲੇਟ ਹੁੰਦੇ ਆ, ਸਾਰੇ ਜਾਣੇ ਲੇਟ ਆ, ਬਾਕੀ ਸਾਰੇ ਜਾਣੇ ਚੱਲ ਗਏ ਆ। ਗੁਰਬਾਜ ਹੈਲੋ ਹੈਲੋ, ਚੱਲ ਚੱਲ ਪਜਾਮਾ ਨਾ ਫੜਾ ਲਈ ਆਪਣਾ। ਚੱਲ ਬਸ ਉਤਰ ਜਾ ਥੱਲੇ, ਹੁਣ ਡਿੱਗ ਨਾ ਜਾਈਂ। ਪੌੜੀਆਂ ਬੜੀਆਂ ਵੱਡੀਆਂ ਵੱਡੀਆਂ ਵਾ, ਉਤਰਨ ਨੂੰ ਔਖਾ ਲੱਗਦਾ ਪਿਆ। ਵੱਡੇ ਬੰਦੇ ਪਹਿਲਾਂ ਪਹੁੰਚ ਗਏ ਨੇ। ਉਹ ਸਾਡਾ ਸਾਥੀ ਪਹੁੰਚ ਗਿਆ, ਸਾਥੀ ਸਾਨੂੰ ਛੱਡ ਕੇ ਆ ਗਿਆ।
ਉਹ ਮੈਂ ਮਾਮੀ ਲੈ ਕੇ ਆਈ।
ਅਸੀਂ ਫੋਟੋਆਂ ਕਰਾ ਕੇ ਆ ਗਏ, ਤੁਸੀਂ ਸਾਥੀ ਸਾਨੂੰ ਛੱਡ ਕੇ ਆ ਗਏ।
ਮੈਂ ਮਾਮੀ ਨੂੰ ਲੈ ਕੇ ਆਈ ਆ ਵੀਰੇ।
ਆ ਜੀ ਨਿਸ਼ਾਨ ਸਾਹਿਬ ਸਾਰਾ ਜੀ, ਤੇ ਇਹ ਵੀ ਸਾਰਾ ਪਹਾੜੀ ਤੇ ਹੀ ਸਥਿਤ ਹੈਗਾ ਵਾ। ਬਾਕੀ ਦਰਖਤ ਦੇਖੋ ਕਿੰਨੇ ਲੰਬੇ ਲੰਬੇ ਹੈਗੇ ਆ। ਪਿਛਲੀ ਸਾਈਡ ਪੂਰਾ ਜੰਗਲ ਹੀ ਆ ਤੇ ਇਹ ਜੰਗਲ ਵਿੱਚ ਬਾਂਦਰ ਬਹੁਤ ਜ਼ਿਆਦਾ ਵਾ। ਹੁਣੀ ਬਾਂਦਰ ਮੇਰਾ ਹੱਥੋਂ ਫੋਨ ਖਿੱਚ ਕੇ ਲੈ ਕੇ ਜਾਣ ਲੱਗਾ ਸੀ, ਵੀਡੀਓ ਵਿੱਚ ਰਿਕਾਰਡ ਵੀ ਹੋਇਆ ਵਾ। ਆਹ ਚੈੱਕ ਕਰੋ ਜੀ ਸਾਹਮਣੇ, ਇੱਧਰ ਵੀ ਗੁਰਦੁਆਰਾ ਸਾਹਿਬ ਆ ਤੇ ਸਾਹਮਣੇ ਸਾਈਡ ਖੇਤ। ਬਾਕੀ ਆਸੇ ਪਾਸੇ ਦਾ ਵਿਊ ਬੜਾ ਘੈਂਟ ਆ। ਤੇ ਉਹ ਮੇਰੇ ਖਿਆਲ ਨਾਲ anandpursahib ਆ ਸਾਹਮਣੇ, ਗੈਸ ਹੀ ਲਾ ਰਹੇ ਆ, ਬਾਕੀ ਪੱਕਾ ਪਤਾ ਨਹੀਂ, anandpursahib ਹੀ ਆ ਪੱਕਾ, ਕਿਉਂਕਿ ਇੱਧਰਲੀ ਸਾਈਡ ਤੇ ਨਾਲ ਅਜੂਬਾ ਹੈਗਾ, ਇੱਧਰਲੀ ਸਾਈਡ ਤੇ ਅਜੂਬਾ ਹੈਗਾ ਨਾਲ, ਤੇ ਆ ਜਿਹੜਾ ਟਾਵਰ ਦੇ ਪਿੱਛੇ anandpursahib ਆ।
ਗਲ ਗਏ ਨਾ।
ਆ ਸਾਹਮਣੇ ਖੂਹ ਆ ਜੀ ਪਾਣੀ ਦੇ, ਦੇਖੋ ਕਿੰਨੇ ਵੱਡੇ ਵੱਡੇ ਆ। ਸਾਹਮਣੇ ਦਾ ਵਿਊ ਕਿੰਨਾ ਵਧੀਆ ਵਾ। ਆ ਦੇਖੋ ਜੀ, ਇਹ ਬਾਂਦਰ ਦਾ ਇੱਕ ਹੱਥ ਹੈਗਾ ਤੇ ਇੱਕ ਹੱਥ ਹੈ ਸੀਗਾ, ਇੱਕ ਹੱਥ ਦੇ ਨਾਲ ਹੀ ਇਹ ਰੋਟੀ ਖਾਂਦਾ ਪਿਆ ਵਾ। ਵਾਹਿਗੁਰੂ ਬਾਜ ਵਾਹਿਗੁਰੂ।
ਆ ਗਏ, ਆ ਗਏ, ਆ ਗਏ। ਉਹ ਮੰਮਾ ਨੂੰ
ਅੰਦਰ ਜੀ ਵੀਡੀਓ ਬਣਾਉਣੀ ਅਲਾਉਡ ਨਹੀਂ ਹੈਗੀ, ਤੇ ਇਸ ਕਰਕੇ ਆਪਾਂ ਕੈਮਰਾ ਯੂਜ਼ ਨਹੀਂ ਕਰਾਂਗੇ ਅੰਦਰ, ਤੇ ਬਾਹਰੋਂ ਆ ਕੇ ਆਪਾਂ ਵੀਡੀਓ ਬਣਾ ਲਾਂਗੇ ਦੁਬਾਰਾ।
ਇੱਕ ਤਿੰਨ।
ਤੇ ਹੁਣ ਮੀਂਹ ਦਾ ਮੌਸਮ ਹੋ ਗਿਆ ਜੀ ਕਾਫੀ, ਹਲਕੀ ਹਲਕੀ ਕਣੀਆਂ ਪੈਣ ਲੱਗ ਗਈਆਂ। ਤੇ ਗੁਰਦੁਆਰਾ ਸਾਹਿਬ ਦੇ ਬਾਹਰੋਂ ਦਰਸ਼ਨ ਕਰ ਲਓ। ਅੰਦਰ ਬਾਬਾ ਜੀ ਦੱਸਦੇ ਸੀ ਕਿ ਇੱਥੇ ਅਖੰਡ ਪਾਠ ਸਾਹਿਬ ਰਖਵਾਉਣ ਲਈ ਤਿੰਨ ਤਿੰਨ ਸਾਲ ਵੇਟ ਕਰਨੀ ਪੈਂਦੀ ਆ, ਤੇ ਹਰੇਕ ਕਮਰੇ ਵਿੱਚ ਅਖੰਡ ਪਾਠ ਸਾਹਿਬ ਰੱਖਿਆ ਹੋਇਆ ਸੀਗਾ। ਤੇ ਅੰਦਰ ਵੀਡੀਓ ਆਪਾਂ ਤਾਂ ਨਹੀਂ ਬਣਾਈ ਕਿਉਂਕਿ ਅਲਾਉਡ ਨਹੀਂ ਸੀ।
ਇਹ ਸਾਰਾ ਡਿੱਗਣ ਵਾਲੇ ਵਿਊ ਪਿਆ।
ਸਾਰਾ ਜੰਗਲ ਹੀ ਆ ਥੱਲੇ ਟੋਟਲੀ। ਆ ਅਨਾਰ ਲੱਗਾ ਸਾਹਮਣੇ ਯਾਰ,
ਹੂੰ
ਹੋ ਰਿਹਾ।
ਅਨਾਰ ਦਾ ਪੇੜ ਆ ਇਹ।
ਆਹ ਲੈ ਅਮਰੂਦ, ਆਹ ਅਮਰੂਦ ਲੱਗਿਆ, ਉਸ ਮਸੰਮੀਆਂ, ਉਹ ਮਸੰਮੀਆਂ।
ਆ ਲੱਗਿਆ ਜੀ ਆ ਲੱਗਿਆ ਜੀ ਅਮਰੂਦ ਇੱਧਰਲੀ ਸਾਈਡ। ਆਹ ਮੌਸਮੀਆਂ ਲੱਗੀਆਂ ਹੋਈਆਂ ਵਾ।
ਥੱਲੇ ਕੋਈ ਜਾਂਦਾ ਹੋਣਾ ਤੋੜਨ।
ਆਹੋ, ਆਹ ਵੀ ਸਾਹਮਣੇ ਕੁਝ ਲੱਗਾ ਹੋਇਆ, ਇਹ ਦਰਖਤ ਹੀ ਪਤਾ ਨਹੀਂ ਲੱਗਦਾ ਪਿਆ ਹੁਣ। ਚਲੋ ਚੱਲਦੇ ਆਂ। ਆਪਾਂ ਦੋ ਰੁਮਾਲ ਬਾਏ ਕਰ ਲਿਆ, ਬਲੈਕ ਬਲੈਕ ਬਲੈਕ। ਚੱਲਦੇ ਆਂ। ਆ ਬਾਂਦਰ ਦੇਖੋ ਕਿੱਥੇ ਚੜਿਆ। ਸਾਰੇ ਕਹਿੰਦੇ ਸੁਸਾਈਡ ਕਰਨ ਲੱਗਾ ਆਇਆ ਵਾ,
ਇਹ ਲੱਗਾ ਸੁਸਾਈਡ ਕਰਨ ਅੱਜ ਤਾਂ ਪੱਕਾ ਆ।
ਕੱਲਾ ਹੀ ਬੈਠਾ ਉੱਪਰ। ਚੜਾਈ ਹੁਣ ਜਿਹੜੀ ਆਪਾਂ ਚੜਾਈ ਚੜੇ ਸੀ, ਹੁਣ ਉਤਰਦੇ ਪਿਆ। ਹੁਣ ਡਰ ਲੱਗਦਾ ਉਤਰਦਿਆਂ ਨੂੰ। ਆਹ ਬੰਦੇ ਨੂੰ ਦਵਾਈ ਖਾ ਲਓ ਭਾਜੀ। ਜਦੋਂ ਮੈਂ ਕਹਿੰਦਾ ਸੀ ਕੁਲਚਾ ਨਾ ਖਾ, ਉਦੋਂ ਮੰਨਿਆ ਨਹੀਂ, ਤੇ ਹੁਣ ਫੇਰ ਦੁਬਾਰਾ ਇਹਨੂੰ ਖਾਂਸੀ ਜ਼ਿਆਦਾ ਹੋਣ ਲੱਗ ਗਈ ਤੇ ਹੁਣ ਦਵਾਈ ਖਾਣ ਲੱਗਾ ਵਾ। ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਜੀ ਕੀਰਤਪੁਰ ਗੁਰਦੁਆਰਾ ਸਾਹਿਬ, ਤੇ ਇਸ ਤੋਂ ਬਾਅਦ ਆਪਾਂ ਹੁਣ ਸਿੱਧਾ anandpursahib ਹੀ ਜਾਣਾ। ਮੇਬੀ ਜਾਣਾ ਨਹੀਂ ਤੁਸੀਂ? ਚੱਪਲਾਂ ਦੀ ਰਖਵਾਲੀ ਕਰਨੀ ਆ। ਚਲੋ ਠੀਕ ਆ ਫਿਰ, ਧਿਆਨ ਰੱਖਿਓ। ਜ਼ੂਡੀਓ ਵਾਲੇ ਕਰੋਕਸ ਆ ਮੇਰੇ। ਚਲੋ ਇੱਧਰ ਸਾਹਮਣੇ ਤਾਂ ਪੱਕਾ ਮੀਂਹ ਪੈਂਦਾ ਹੋਣਾ, ਦੇਖੋ ਕਿੰਨਾ ਘੈਂਟ ਵਿਊ ਲੱਗਦਾ ਪਿਆ। ਤੇ ਇੱਧਰ ਵਾਲੇ ਤਾਂ ਆਪਾਂ ਗੋਆ 'ਚ ਖੜੇ ਹੁੰਦੇ ਆ। ਗੋਆ ਕੀ ਆਪਾਂ ਅੰਦਰ ਦਰਸ਼ਨ ਕਰ ਲਏ ਆ ਤੇ ਸਾਰੀ ਸੰਗਤ ਹੁਣ ਚੱਲੀ ਆ ਬਾਹਰ ਨੂੰ, ਤੇ ਆਪਾਂ ਵੀ ਚੱਲੀਏ। ਆਹ ਦੇਖੋ ਜੀ ਕਿੰਨਾ ਇੱਧਰ ਬੱਦਲ ਚੜਿਆ ਪਿਆ ਵਾ, ਕਾਫੀ ਮੀਂਹ ਪੈਣਾ ਇੱਧਰ ਮੇਰੇ ਖਿਆਲ ਨਾਲ। ਹੁਣ ਬੱਦਲ ਵੀ ਗਰਜਦਾ ਪਿਆ ਪੂਰਾ ਚੰਗੀ ਤਰ੍ਹਾਂ। ਕਿੱਦਾਂ ਲੱਗਾ ਤੈਨੂੰ ਘੁੰਮ ਕੇ?
ਚੰਗਾ, ਮੈਨੂੰ ਕਹਿੰਦਾ ਸੀਗਾ ਬੋਲਣਾ ਨਹੀਂ ਹੈਗਾ, ਆਪ ਸ਼ੁਰੂ ਕਰ ਦਿੰਦਾ ਆ।
ਕੌਣ? ਲੱਕੀ?
ਉਹ ਤੇਰਾ ਭਰਾ। ਹਾਂ।
ਕਾ ਕੋਈ ਇੱਦਾਂ ਦਾ ਹੀ ਆ। ਹਾਂਜੀ ਜੀ, ਹੁਣ ਆਪਾਂ ਪਹੁੰਚ ਗਏ ਆ anandpursahib, ਤੇ ਇੱਧਰ ਤਾਂ ਮੀਂਹ ਪੈਂਦਾ ਪਿਆ ਹਲਕਾ ਹਲਕਾ, ਦੇਖੋ ਬਿਜਲੀ ਵੀ ਲਿਸ਼ਕੀ ਹੋਣੀ ਆ। ਸਾਹਮਣੇ ਆ ਜੀ ਆਨੰਦਗੜ੍ਹ ਗੁਰਦੁਆਰਾ, ਤੇ ਮੀਂਹ ਹੁਣ ਸਟਾਰਟ ਹੋ ਗਿਆ ਵਾ। ਤੇ ਸੰਗਤ ਲਈ ਰੂਮ ਦੇਖਣ ਗਏ। ਅੱਜ ਦੀ ਸਟੇ ਸਾਡੀ ਇੱਥੇ ਆ, ਇਸ ਤੋਂ ਬਾਅਦ ਆਪਾਂ ਕੱਲ੍ਹ ਜਾਣਾ ਅੱਗੇ, ਤੇ ਨਾਲ ਤੁਹਾਨੂੰ ਕੱਲ੍ਹ ਵੀ ਆਪਾਂ ਦਰਸ਼ਨ ਕਰਾਵਾਂਗੇ। ਮੌਸਮ ਦਾ ਪੂਰਾ ਮੀਂਹ ਹੋਇਆ ਪਿਆ, ਤੇ ਆ ਦਰਖਤ ਤੇ ਪੱਤੇ ਕਿੰਨੇ ਵਧੀਆ ਲੱਗੇ ਹੋਏ ਆ।
ਹੁਣ ਆਪਾਂ ਚੱਲੇ ਆਂ ਜੀ ਰੂਮ ਪਤਾ ਕਰਨ, ਕਿਉਂਕਿ ਅਸੀਂ ਆਪਣੇ ਅਲੱਗ ਰੂਮ ਲੈਣੇ ਆ, ਤੇ ਚੱਲਦੇ ਆ ਹੁਣ। ਹਾਂਜੀ, ਆ ਸਾਹਮਣੇ ਸਾਈਡ ਹੈ ਜੀ ਆਪਣੇ ਰੂਮ। ਹੁਣ ਆ ਗਏ ਜੀ ਆਪਣੇ ਰੂਮ ਵਿੱਚ ਆਪਾਂ, ਤੇ ਏਸੀ ਚਲਾ ਲਿਆ ਵਾ। ਚਲੋ ਸਵੇਰੇ ਹੁਣ ਟਾਈਮ ਨਾਲ ਉੱਠ ਕੇ ਪਹਿਲਾਂ ਦਸਤਾਰ ਸਜਾਵਾਂਗੇ, ਤੇ ਦੂਜੀ ਗੱਲ ਪਹਿਲਾਂ ਆਪਣਾ ਵਲੋਗ ਐਡਿਟ ਕਰਨਾ ਪੈਣਾ ਇਹ ਵਾਲਾ ਹੁਣ, ਫਿਰ ਤਾਂ ਹੀ ਆਪਣਾ ਅਗਲਾ ਵਲੋਗ ਬਣਾ ਸਕਾਂਗੇ ਆਪਾਂ। ਆਪਾਂ ਇੱਕ ਪੀਜ਼ਾ ਖਾ ਕੇ ਦੇਖ ਲਿਆ, ਸਾਨੂੰ ਤਾਂ ਬੜਾ ਘੈਂਟ ਲੱਗਾ। ਕਿਉਂ ਵੀ ਮਿੱਤਰੋ, ਕਿੱਦਾਂ ਲੱਗਾ?
ਵਧੀਆ।
ਘੈਂਟ। ਖਾ ਤਾਂ ਲੈ, ਠੰਡਾ ਹੋ ਗਿਆ ਤੇਰਾ। ਤੁਹਾਨੂੰ ਵਧੀਆ ਲੱਗਾ? ਹੁਣ ਬਰਗਰ ਆ ਗਿਆ। ਲੱਕੀ ਨੂੰ ਆਪਾਂ ਦਿੱਤਾ ਨਹੀਂ ਖਾਣ ਨੂੰ ਕਿਉਂਕਿ ਇਹਦਾ ਗਲਾ ਖਰਾਬ ਆ, ਉਹਨੂੰ ਪੀਜ਼ਾ ਖਿਲਾਤਾ ਆਪਾਂ ਇਕੱਲਾ। ਚਲੋ ਹੁਣ ਖਾਈਏ ਬਰਗਰ ਤੇ ਚੱਲਦੇ ਆ ਫਿਰ ਆਪਣੇ ਰੂਮ ਵੱਲ ਨੂੰ। ਰੂਮ ਆਪਾਂ ਬੁੱਕ ਕਰ ਲਿਆ ਹੋਇਆ ਵਾ। ਤੇ ਆ ਆਈਫਿਲ ਟਾਵਰ ਇੰਨਾ ਵਧੀਆ ਵਾ।
ਮੈਨੂੰ ਲੈ ਕੇ ਨਹੀਂ ਜਾਂਦੇ ਪਏ।
ਭਾਈ ਤੁਸੀਂ ਬਿਮਾਰ ਆ, ਤੁਹਾਨੂੰ ਨਹੀਂ ਮਿਲਣਾ ਬਰਗਰ। ਪੀਜ਼ਾ ਖਾ ਲੈਣਾ ਇੱਕ ਸਲਾਈਸ, ਪਾਸ ਕਰੋ ਜੀ। ਹੁਣ ਆਪਾਂ ਚੱਲੇ ਆਂ ਜੀ ਆਪਣੇ ਰੂਮ ਵੱਲ ਨੂੰ। ਲੰਗਰ ਪਾਣੀ ਛਕ ਲਿਆ ਜੀ ਸਵੇਰ ਦੇ। ਨਿਆਣੇ ਕਹਿੰਦੇ ਲੰਗਰ ਛਕ ਛਕ ਸਾਡਾ ਬੁਰਾ ਹਾਲ ਹੋ ਗਿਆ, ਤੇ ਹੁਣ ਸਾਨੂੰ ਬਰਗਰ ਪੀਜ਼ੇ ਖਿਲਾ ਦਿੱਤੇ ਜਾ। ਹੁਣ ਆ ਛੋਟਾ ਭਾਜੀ ਵੀ ਇੱਦੀ ਕਹਿੰਦਾ ਜੀ ਸਾਡਾ, ਫਿਰ ਲੈ ਕੇ ਵੀ ਚੱਲੇ ਉਹਨਾਂ ਵਾਸਤੇ।
ਤੇ ਲੈ ਕੇ ਵੀ ਚੱਲੇ ਆ ਬ్రో।
ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜਾਇਓ ਜ਼ਰੂਰ, ਠੀਕ ਹੈ ਜੀ। ਤੇ ਆਪਾਂ ਐਦਾਂ ਦੇ ਵਲੋਗ ਘੈਂਟ ਘੈਂਟ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਨਾਲ ਤਾਂ ਹੋਪ ਕਰਦਾ ਤੁਹਾਨੂੰ ਵਲੋਗ ਵਧੀਆ ਲੱਗਦੇ ਹੋਣਗੇ ਸਾਡੇ। ਤੇ ਮਿਲਦੇ ਤੁਹਾਨੂੰ ਕਿਸੇ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, till then bye bye, take care.